ਹੈ ਮੀਤ?
ਹਾਂਜੀ।
ਅੱਜ ਕਾਲਜ ਨਹੀਂ ਗਿਆ ਤੂੰ?
ਉਹ ਊਂ ਹੀ ਨਹੀਂ ਗਿਆ ਜੀ, ਗਰਮੀ ਜਿਹੀ ਬਾਹਲੀ ਸੀਗੀ, ਮੈਂ ਕਿਹਾ ਚੱਲ ਅੱਜ ਰਹਿਣ ਦਿੰਦੇ ਆ।
ਅੱਛਾ, ਤੂੰ ਨਾ ਆਵਾਰਾਗਰਦੀਆਂ ਤੇ ਹੋ ਗਿਆ, ਹੁਣ ਮਾੜਾ ਮੋਟਾ ਧਿਆਨ ਦਿਆ ਕਰ ਪੜ੍ਹਾਈ ਤੇ।
ਹੋਰ। ਨਹੀਂ ਦਿੰਨਾ ਭੈਣੇ ਪੜ੍ਹਾਈ ਤੇ ਧਿਆਨ ਤਾਂ।
ਫਿਰ ਅੱਜ ਜਾ ਤਾਂ ਹੁਣ ਗਰਮੀ ਤਾਂ ਹੁਣ ਆਈ ਰਹੂਗੀ, ਹੁਣ ਫਿਰ ਤੂੰ ਕਾਲਜ ਨਾ ਜਾਇਆ ਕਰੇਂਗਾ ਗਰਮੀ ਦਾ ਮਾਰਾ।
ਚੱਲ ਕੋਈ ਨਹੀਂ, ਫਿਰ ਵਗ ਜਾਂਗੇ ਕੱਲ ਨੂੰ।
ਹਾਂ।
ਅੱਜ ਹੀ ਛੁੱਟੀ ਮਾਰੀ ਆ, ਹੁਣ ਤਾਂ ਕਿੱਥੇ ਮਾਰਦਾ, ਤੁਹਾਨੂੰ ਪਤਾ ਹੀ ਆ।
ਆਹੋ।
ਆਹੋ, ਕਾਹਨੂੰ ਤੂੰ ਛੁੱਟੀਆਂ ਮਾਰਦਾ, ਗੱਲਾਂ ਦੇਖ।
ਹੋਰ ਮਾਂ।
ਹਾਂ।
ਬੈਠਾ ਫੋਨ ਚਲਾਈ ਜਾਂਦਾ, ਉਸ ਫੋਨ ਦੇ ਬਹਾਨੇ ਨਹੀਂ ਜਾਂਦੇ, ਤੈਨੂੰ ਪਤਾ ਵੀ ਉੱਥੇ।
ਮੈਂ ਤਾਂ ਪੁੱਤ ਸਵੇਰੇ ਕਿਹਾ ਸੀ ਇਹਨੂੰ ਵੀ ਭਾਈ ਵਗ ਜਾ, ਮੈਂ ਤਾਂ ਕਹਿੰਦਾ ਜਾਊਂਗਾ, ਮੁੜ ਕੇ ਆ ਘਰੇ ਬੈਠ ਕੇ।
ਹਾਂ।
ਚਲ ਕੋਈ ਕੱਲ ਨੂੰ ਜਾਊਂਗਾ ਹਾਂ ਫਿਰ।
ਚੱਲ ਕੋਈ ਨਾ, ਕੱਲ ਨੂੰ ਵਗ ਜੀ ਫਿਰ ਕਾਲਜ ਤੂੰ। ਹਾਂ, ਨਾਲੇ ਮੰਮੀ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਕੱਲ ਮਾਸੀ ਮੇਰੇ ਕੋਲ ਗੱਲ ਕਰਦੀ ਸੀ ਮੇਰੇ ਵਿਆਹ ਦੀ, ਤੂੰ ਕਿਹਾ ਮਾਸੀ ਨੂੰ?
ਪੁੱਤ, ਮੈਂ ਤਾਂ ਕਾਹਨੂੰ ਗੱਲ ਤੋਰੀ ਐ, ਉਸੇ ਨੇ ਗੱਲ ਤੋੜ ਲਈ ਸੀ। ਕਹਿੰਦੀ ਆਈ ਕੁੜੀ ਨੂੰ ਕਿੰਨਾ ਕੁ ਚਿਰ ਤੂੰ ਘਰੇ ਬਿਠਾਈ ਰੱਖੇਂਗੀ, ਆਖਰ ਨੂੰ ਤਾਂ ਕਹਿੰਦੀ ਰੋਟੀ ਹੀਲਾ ਕੋਈ ਕਰਨਾ ਹੀ ਪਊਗਾ।
ਫਿਰ ਮੰਮੀ ਤੂੰ ਕਾਹਤੋਂ ਹਾਮੀ ਭਰੀ ਮਾਸੀ ਕੋਲ, ਮੈਨੂੰ ਐਂ ਦੱਸ। ਤੈਨੂੰ ਪਤਾ ਪਹਿਲਾਂ ਮੈਨੂੰ ਕੀ ਕੁਛ ਤਾਂ ਹੋ ਗਿਆ।
ਤੂੰ ਐਂ ਕਾਹਤੋਂ ਕਰੀ ਜਾਂਦੀ ਆ? ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਕਿੰਨਾ ਕੁਝ ਹੋ ਗਿਆ ਹਟਿਆ ਭੈਣ ਨਾਲ, ਹੁਣ ਤੂੰ ਫੇਰ ਉਹੀ ਗੱਲਾਂ ਤੇ ਆ ਗਈ ਯਾਰ।
ਮੇਰੀ ਗੱਲ ਸੁਣ ਪੁੱਤ, ਉਹ ਤਾਂ ਮੈਨੂੰ ਵੀ ਪਤਾ ਵੀ ਕਿੰਨਾ ਕੁਛ ਹੋ ਕੇ ਹਟਿਆ, ਫਿਰ ਉਹਨੂੰ ਘਰੇ ਤਾਂ ਨਹੀਂ ਬਿਠਾਈ ਰੱਖਾਂਗੇ।
ਫਿਰ ਜੇ ਆਪਾਂ ਰੋਟੀ ਖਵਾਵਾਂਗੇ, ਆਟਾ ਮੁੱਕ ਜੂਗਾ?
ਆਟਾ ਨਹੀਂ ਮੁੱਕਦਾ ਹੁੰਦਾ ਪੁੱਤ ਧੀਆਂ ਦਾ, ਪਰ ਧੀਆਂ ਦੇ ਘਰ ਤਾਂ ਬਣਾਉਣਾ ਹੀ ਪੈਂਦਾ ਹੈ।
ਕੋਈ ਗੱਲ ਨਹੀਂ, ਫਿਰ ਬਣਾਉਣਾ ਤਾਂ ਪੈਂਦਾ ਗਾ। ਕੋਈ ਗੱਲ ਨਹੀਂ, ਮੈਂ ਜਾਊਂਗਾ, ਆਪ ਦੇਖ ਕੇ ਆਊਂਗਾ, ਕਿਸੇ ਨੂੰ ਲੈ ਕੇ ਜਾਊਂਗਾ ਨਾਲ, ਫੇਰ ਕਰਾਂਗੇ ਸਾਰਾ ਦੇਖ ਪੱਕ ਕੇ।
ਐਂ ਤਾਂ ਪੁੱਤ ਦੇਖ ਕੀ ਕਰਾਂਗੇ ਆਪਾਂ ਸਾਰਾ ਕੁਛ, ਐਂ ਥੋੜਾ ਮੇਰੀ ਧੀ ਨੂੰ ਸਿੱਟਦੀ ਐ।
ਹਾਂ।
ਉਹ ਤਾਂ ਤੇਰੀ ਮਾਸੀ ਨੇ ਗੱਲ ਤੋੜ ਲਈ, ਕਹਿੰਦੀ ਕੋਈ ਨਾ ਮੇਰੀ ਨਿਗਾਹ ਤੇ ਹੈਗਾ ਤੇ ਮੈਂ ਉਹਨੂੰ ਪੁੱਛੂੰਗੀ ਕਹਿੰਦੀ, ਤੇ ਵਧੀਆ ਕਹਿੰਦੀ ਇੱਥੇ ਸਾਰਾ ਦਿਨ ਗੁੱਸੂ ਗੁੱਸੂ ਕਰਦੀ ਰਹਿੰਦੀ ਹੈ ਕੁੜੀ, ਕਹਿੰਦੀ ਚੱਲ ਕਹਿੰਦੀ ਜੇ ਅਗਲੇ ਘਰ ਤੋਰੇਂਗੀ ਮਨ ਕਹਿੰਦੀ ਕੁਛ ਹੋਰ ਹੋ ਜਾਊਗਾ।
ਹਾਂ।
ਮਾਂ ਦੇ ਗੱਲ ਤਾਂ ਇਹ ਆ, ਚੱਲ ਤੁਸੀਂ ਵੱਡੇ ਹੋ, ਤੁਸੀਂ ਚੰਗੇ ਹੀ ਸੋਚਦੇ ਹੋ ਸਾਡੇ ਬਾਰੇ, ਪਰ ਮੈਂ ਕਹਿੰਦੀ ਸੀ ਕਿ ਜੇ ਅਗਲੇ ਨੇ ਮੇਰੀ ਕੁੜੀ ਨੂੰ ਨਾ ਅਪਣਾਇਆ ਫੇਰ?
ਪੁੱਤ ਲੈ, ਜੇ ਕੁੜੀ ਨੂੰ ਨਾ ਅਪਣਾਇਆ ਉਹਨਾਂ ਨੇ ਤਾਂ ਮੈਂ ਤੈਨੂੰ ਤੋਰਦੀ ਨੀ, ਮੈਂ ਆਪਦੇ ਕੋਲੇ ਰੱਖੂੰਗੀ। ਇਹ ਤਾਂ ਗੱਲ ਖੋਲਾਂਗੇ ਵੀ ਭਾਈ ਜੇ ਤਾਂ ਨਾਲ ਕੁੜੀ ਨੂੰ ਲੈ ਕੇ ਜਾਓਗੇ ਫਿਰ ਤਾਂ ਮੇਰੀ ਧੀ ਨੂੰ ਤੋਰੂੰਗੀ, ਨਹੀਂ ਸਾਡਾ ਤਾਂ ਚਿੱਟਾ ਜਵਾਬ ਹੈ।
ਹਾਂ, ਸਹੀ ਆ। ਨਹੀਂ ਕਰਾਂਗੇ।
ਹੋਰ ਕਿਤੇ ਉਹ ਨਾ ਹੋਵੇ ਨਾ ਮਾਂ ਵੀ ਚੱਲ ਮੈਂ ਤਾਂ ਜਿਹੜੀ ਖੱਜਲ ਖੁਆਰ ਹੋਣਾ ਹੀ ਹੋਣਾ ਤੇ ਨਾਲ ਕੁੜੀ ਵੀ ਚੱਲ ਰੁਲਦੀ ਫਿਰੇ।
ਲੈ ਪੁੱਤ, ਕੁੜੀ ਥੋੜਾ ਤੇਰੇ ਤੋਂ ਵੱਖ ਕਰੂੰਗੀ ਮੈਂ ਵੀ ਤੁਹਾਡੇ ਮਾਵਾਂ ਧੀਆਂ ਨੂੰ ਮੈਂ ਅੱਡ ਕਰ ਦੂੰਗੀ।
ਬਸ ਮਾਂ ਇਹੀ ਆ ਵੀ ਬਸ ਮੈਂ ਆਪਦੀ ਕੁੜੀ ਨਹੀਂ ਛੱਡ ਸਕਦੀ, ਕੁੜੀ ਤਾਂ ਮੈਂ ਆਪਦੇ ਨਾਲ ਲੈ ਕੇ ਜਾਊਂਗੀ, ਉਹਦੇ ਲਈ ਤਾਂ ਮੈਂ ਜਾਨ ਵੀ ਦੇ ਸਕਦੀ ਆ।
ਹਾਂ।
ਜੇ ਅੱਜ ਉਹ ਨਾ ਹੁੰਦੀ ਨਾ ਤਾਂ ਕੀ ਪਤਾ ਮੈਂ ਕਦੋਂ ਦੀ ਕੁਝ ਖਾ ਕੇ ਮਰ ਜਾਂਦੀ। ਬਸ ਇਹ ਉਹਦੇ ਮੂੰਹ ਨੂੰ ਬੈਠੀ ਆ ਮੈਂ।
ਕਮਲੀ ਗਈ ਹੈ ਤੂੰ, ਆਏ ਨਾ ਕਿਹਾ ਕਰ, ਤੂੰ ਗੱਲ ਗੱਲ ਤੇ ਕਹਿ ਦਿੰਦੀ ਆ, ਮਾਂ ਮੈਂ ਕੁਛ ਖਾ ਕੇ ਮਰ ਜੂੰਗੀ। ਹੈ ਮੇਰੇ ਕੰਨੀ ਦੇਖ ਮੇਰਾ ਕੀ ਬਣੂਗਾ। ਜਿੰਨੀ ਤੈਨੂੰ ਤੇਰੀ ਧੀ ਪਿਆਰੀ ਹੈ ਨਾ ਤੇ ਓਨੀ ਤੂੰ ਪਿਆਰੀ ਹੈ ਪੁੱਤ ਮੈਨੂੰ। ਆਏ ਨਾ ਕਿਹਾ ਕਰ, ਮੈਂ ਕਿਹੜਾ ਸੌਖੀ ਹੈ ਕੋਈ ਆ, ਤੇਰਾ ਦੁੱਖ ਵੇਖ ਵੇਖ ਕੇ ਮੈਂ ਕੀ ਔਖੀ ਨਹੀਂ।
ਸਹੀ ਗੱਲ ਆ ਮਾਂ, ਚੱਲ ਕੋਈ ਨਾ, ਦੇਖ ਲੈ ਫਿਰ ਗੱਲ ਕਰਕੇ ਤੂੰ ਜਿਵੇਂ ਤੈਨੂੰ ਠੀਕ ਲੱਗਦਾ। ਬਸ ਜਿਹੜੀ ਗੱਲ ਤੈਨੂੰ ਮੈਂ ਕਹੀ ਉਹ ਖੋਲ ਲਿਓ ਗੱਲ ਇੱਕ ਵਾਰੀ।
ਪੁੱਤ ਮੈਂ ਖੋਲੂੰਗੀ, ਤੇਰੀ ਮਾਸੀ ਦੁਬਾਰਾ ਆਊਗੀ ਮੇਰੇ ਕੋਲੇ, ਉਹਦੇ ਨਾਲ ਸਾਰੀ ਗੱਲ, ਉਹ ਕਹਿੰਦੀ ਮੈਂ ਅੱਗੇ ਗੱਲ ਕਰਕੇ ਨਾ ਤੇ ਫਿਰ ਮੈਂ ਤੈਨੂੰ ਦੱਸੂੰਗੀ।
ਅੱਛਾ।
ਤੇ ਉਹਦੇ ਨਾਲ ਜੇ ਉਹ ਆ ਗਈ ਤਾਂ ਮੈਂ ਸਾਰੀ ਗੱਲ ਪਹਿਲਾਂ ਮੈਂ ਕੁੜੀ ਦੀ ਖੋਲੂੰਗੀ, ਹਾਂ।
ਠੀਕ।
ਸਾਰੀਆਂ ਗੱਲਾਂ ਖੋਲ ਕੇ ਫੇਰ ਹੀ ਕਰੀ ਮਾਂ, ਐਵੇਂ ਹੱਥਾਂ ਦੇ ਸਰੋਂ ਨਾ ਜਮਾਇਆ ਕਰ।
ਨਹੀਂ ਪੁੱਤ, ਹੱਥਾਂ ਤੇ ਸਰੋਂ ਨਹੀਂ ਜਮਾਉਂਦੀ, ਸਾਰੀ ਗੱਲ ਖੋਲੂੰਗੀ ਤੇ ਨਾਲੇ ਪੁੱਤ ਮੈਂ ਤੇਰੇ ਸਾਹਮਣੇ ਹੀ ਗੱਲ ਕਰੂੰ ਤੇਰੀ ਮਾਸੀ ਨਾਲ।
ਨਾ ਕੋਈ ਗੱਲ ਨਹੀਂ ਮਾਂ, ਐਂ ਤਾਂ ਮੈਨੂੰ ਤੇਰੇ ਤੇ ਯਕੀਨ ਹੈ ਕਿ ਤੂੰ ਮੈਨੂੰ ਪੂਛ ਧੱਕਾ ਦੇ ਦੇਗੀ। ਨਾਲੇ ਜੇ ਪਹਿਲਾਂ ਵੀ ਕੀਤਾ ਤਾਂ ਚੰਗੇ ਵਾਸਤੇ ਕੀਤਾ ਸੀਗਾ, ਜੇ ਤਾਂ ਉਹ ਇਹੋ ਜਿਹੇ ਨਿਕਲ ਕੇ ਫਿਰ ਆਪਾਂ ਕੀ ਕਰ ਸਕਦੇ ਹਾਂ?
ਪੁੱਤ, ਮਾਂ ਪਿਓ ਕਦੇ ਨੀ ਧੀ ਪੁੱਤ ਦਾ ਮਾੜਾ ਸੋਚਦਾ ਹੁੰਦਾ ਵੀ ਮੇਰਾ ਧੀ ਪੁੱਤ ਮਾੜੇ ਥਾਂ ਤੇ ਜਾਵੇ ਜਾਂ ਮਾੜਾ ਹੋਵੇ ਉਹਦਾ, ਪਰ ਕਿਸਮਤ ਹੁੰਦੀ ਆ ਉਹਦੀ, ਤੇਰੇ ਕਰਮਾਂ 'ਚ ਇਹ ਕੁਛ ਲਿਖਿਆ ਸੀ।
ਸਹੀ ਗੱਲ ਆ ਮਾਂ, ਬਸ ਮੈਂ ਤਾਂ ਹੁਣ ਇਹੀ ਚਾਹੁੰਦੀ ਆ ਵੀ ਮੇਰੀ ਕੁੜੀ ਨੂੰ ਗਾਂਹ ਵਧੀਆ ਜ਼ਿੰਦਗੀ ਮਿਲੇ, ਉਹਨੂੰ ਸਾਰਾ ਪਰਿਵਾਰ ਪੂਰਾ ਮਿਲੇ।
ਪੁੱਤ, ਮੈਂ ਵੀ ਉਸੇ ਵਾਸਤੇ ਹੀ ਕਰਦੀ ਹਾਂ ਜੋ ਕੁਛ ਕਰਦੀ ਹਾਂ, ਵੀ ਚੱਲ ਇੱਥੇ ਬੈਠ ਜਾਏਗੀ ਤੂੰ, ਪੜ੍ਹਾ ਕੇ ਲਏਗੀ, ਲਿਖਾ ਲਏਗੀ, ਫਿਰ ਵੱਡੀ ਹੋਊ ਵੀ ਸੋਚੂ ਵੀ ਮੇਰਾ ਕੋਈ ਦਾਦਕਾ ਵੀ ਹੋਵੇ ਹੈ, ਉਹਨੂੰ ਵੀ ਅੱਗੇ ਬਾਰੇ ਸੋਚੂਗੀ ਵੀ ਮੇਰਾ ਵੀ ਕੁਛ ਹੋਵੇ।
ਉਹੀ ਤਾਂ ਗੱਲ ਆ ਬੇਬੇ, ਹਾਂ ਸਹੀ ਗੱਲ ਆ।
ਚਲ ਦੇਖ ਲਾਂਗੇ।
ਸਾਰੀਆਂ ਗੱਲਾਂ ਖੋਲ ਲਈ ਪਹਿਲਾਂ ਮਾਂ ਤੂੰ।
ਹਾਂ, ਖੋਲੂਗੀ ਪੁੱਤ, ਕੋਈ ਨਾ, ਤੂੰ ਐ ਨਾ ਕਰਿਆ ਕਰ ਸਾਰਾ ਦਿਨ ਹੈਂ, ਮੇਰਾ ਵੀ ਮਨ ਸਮਾਂ ਔਖਾ ਕਰਦਾ ਨਹੀਂ ਹੈ।
ਨਹੀਂ ਨਾ ਨਾ, ਕੋਈ ਗੱਲ ਨਹੀਂ ਮਾਂ, ਚਲ ਮੈਂ ਘੁੱਟ ਚਾਹ ਬਣਾ ਕੇ ਲਿਆਵਾਂ ਸਾਰੇ ਵਾਸਤੇ।
ਹਾਂ ਚੱਲ।
ਹਾਂ ਲਿਆਉਣਾ, ਤੂੰ ਕੱਲ ਤੋਂ ਕਾਲਜ ਵਗ ਜਾਇਆ ਕਰ।
ਠੀਕ ਹੈ, ਠੀਕ ਹੈ ਭੈਣੇ।
ਪੁੱਤ, ਮੇਰੀ ਗੱਲ ਸੁਣ, ਕਰਦੀ ਤਾਂ ਇਹ ਹੈਗੀ, ਢਿੱਡ ਤਾਂ ਮੇਰਾ ਵੀ ਬਥੇਰਾ ਔਖਾ ਹੁੰਦਾ ਹੈ, ਪਰ ਮੈਂ ਇਹ ਸੋਚਦੀ ਹਾਂ ਵੀ ਸਾਰੀ ਉਮਰ ਇੱਥੇ ਕਿਵੇਂ ਬਿਠਾਵਾਂਗੇ ਇਹਨੂੰ।
ਹੋਰ ਉਹ ਤਾਂ ਹੁਣ ਮੰਨਦਾ ਵਾਂ ਮੈਂ ਤੇਰੀ ਗੱਲ, ਪਰ ਐਂ ਧੱਕਾ ਵੀ ਨਾ ਦਿੱਤਾ ਜਾਂਦਾ।
ਉਹ ਤਾਂ ਕਰਨਾ ਨਹੀਂ ਬਿਕਰੀ, ਆਪਾਂ ਦੇਖ ਕੇ ਹੀ ਕਰਾਂਗੇ।
ਹਾਂ ਸਿੱਧਾ ਗੱਲ ਖੋਲੀ ਗਿਆ ਸਾਡੇ ਕੋਈ ਕੋਈ ਪ੍ਰੋਬਲਮ ਨਹੀਂ ਸਾਡੇ ਕਹਿੰਦੀ ਤਾਂ।
ਕੋਈ ਨਾ, ਤੇਰੀ ਮਾਸੀ ਆਊਗੀ ਬੰਦ ਤੋਂ, ਉਹਦੇ ਨਾਲ ਆਪਾਂ ਗੱਲ ਕਰਦੇ ਹਾਂ।
ਹਾਂ ਹਾਂ, ਮਾਸੀ ਨਾਲ ਸਾਰੀ ਗੱਲ ਖੋਲ ਲਈ ਪਹਿਲਾਂ ਉਹਨਾਂ ਨੂੰ ਕਹਿ।
ਹਾਂ, ਤੇ ਚੱਲ ਨਾਲੇ ਕਾਲਜ ਵਗ ਜਾ ਕਰ। ਹਾਂ,
ਜਾਊਂਗਾ ਬਸ ਅੱਜ ਮੈਂ, ਤੈਨੂੰ ਪਤਾ ਕਿੰਨੇ ਦਿਨਾਂ ਤੋਂ ਅੱਜ ਤਾਂ ਰਿਹਾਗਾ ਬੇਬੇ ਯਾਰ, ਮੈਂ ਕਿਹੜਾ ਰੋਜ਼ ਹੀ ਆਉਣਾ।
ਤੇ ਹੋਰ ਛੁੱਟੀ ਜਿਹੀ ਮਾਰ ਕੇ ਬਹਿ ਜਾਣਾ।
ਹੋਰ।
ਜਾਂ ਪੀ ਲੈ ਚਾਹ ਦੀ ਘੁੱਟ ਜਾ ਕੇ।
ਹਾਂ ਚੱਲ ਠੀਕ ਆ ਫਿਰ ਜਾਣਾ।
ਹਾਂ, ਚੰਗਾ। ਕੀ ਕਰਾਂ ਦੱਸ, ਜਦੋਂ ਇਹ ਐਂ ਕਰਦੀ ਐ, ਨਾ ਤਾਂ ਇਹਦੇ ਸਾਹਮਣੇ ਮੈਂ ਰੋ ਸਕਦੀ ਐ, ਨਾ ਕੋਈ ਇਹਦੇ ਸਾਹਮਣੇ ਕੋਈ ਲਿੱਸੀ ਲਾਵੀਂ ਗੱਲ ਕਰ ਸਕਦੀ ਐ। ਬਸ ਮੈਂ ਜਦੋਂ ਵੀ ਇਹਦੇ ਨਾਲ ਗੱਲ ਕਰਦੀ, ਮੇਰੀ ਧੀ ਨਾਲ ਮੈਂ ਹੱਸ ਕੇ ਕਰਦੀ ਐ ਵੀ ਇਹਦੇ ਮਨ ਤੇ ਐ ਨਾ ਆਵੇ ਵੀ ਮੇਰੀ ਮਾਂ ਔਖੀ ਐ ਮੇਰੇ ਕਾਰਨ। ਧੀਆਂ ਦੇ ਦੁੱਖ ਤਾਂ ਬਥੇਰੇ ਹੁੰਦੇ ਆ। ਚਲੋ ਜੋ ਉਹਦੀ ਕਿਸਮਤ 'ਚ ਲਿਖਿਆ ਸੀ ਉਹ ਹੋ ਗਿਆ। ਮੈਂ ਤਾਂ ਕਹਿੰਦੀ ਹਾਂ, ਅੱਗੇ ਪ੍ਰਮਾਤਮਾ ਇਹਨੂੰ ਵਧੀਆ ਕੋਈ ਘਰ ਮਿਲੇ।
ਹੋ ਗਈ ਵੀ ਤਿਆਰ?
ਹਾਂ ਮੰਮੀ, ਬਸ ਮੈਂ ਤਾਂ ਤਿਆਰ ਹੀ ਹੈਗੀ।
ਅੱਛਾ, ਚੱਲ ਹੋਰ ਫਿਰ ਜਗਦੇਵ ਨੂੰ ਕਹਿ ਦੇ ਤੈਨੂੰ ਛੱਡਿਆ ਆਊਗਾ ਪੁੱਤ।
ਹਾਂ। ਦੇਖ ਲਓ ਮੰਮੀ, ਜੇ ਜਾਣਗੇ, ਮੈਨੂੰ ਤਾਂ ਲੱਗਦਾ ਨਹੀਂ ਵੀ ਜਾਣਗੇ, ਕਹੀ ਜਾਂਦੇ ਸੀਗੇ ਵੀ ਮੈਂ ਖੇਤ ਜਾਣਾ, ਖੇਤ ਜਾਣਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਬਾਕੀ ਤੁਸੀਂ ਬੁਲਾ ਕੇ ਪੁੱਛ ਲਓ ਜੇ ਜਾਂਦੇ ਆਉਣਗੇ ਤਾਂ।
ਚੱਲ ਮੈਂ ਬੋਲ ਮਾਰ ਲੈਣੀ ਐ, ਛੱਡਿਆ ਆਊਗਾ, ਇੱਕ ਘੰਟੇ ਚ ਮੁੜਿਆ ਆਊਗਾ, ਕਿਹੜਾ ਦੂਰ ਜਾਣਾ ਹੈ?
ਦੂਰ ਤਾਂ ਨਹੀਂ ਜਾਣਾ ਮੰਮੀ, ਬਾਕੀ ਆਵਾਜ਼ ਮਾਰ ਲਓ।
ਵੇ ਮੁੰਡਿਆ,
ਇੱਕ ਤਾਂ ਗਰਮੀ ਬਾਹਲੀ ਹੋ ਗਈ, ਮੈਂ ਹੀ ਲੇਟ ਹੋ ਗਈ ਕੰਮਾਂ ਧੰਦਿਆਂ ਦੇ ਵਿੱਚ।
ਹਾਂ।
ਕੰਮ ਤਾਂ ਤੈਨੂੰ ਮੈਂ ਆਖਿਆ ਸੀ ਪੁੱਤ, ਮੈਂ ਕਿਹਾ ਮੈਂ ਆਪੇ ਕਰ ਲੂੰ।
ਹਾਂ ਮਾਂ।
ਜਾ ਇਹਨੂੰ ਛੱਡ ਕੇ ਆ, ਘੰਟੇ ਚ ਮੁੜ ਆਏਗਾ।
ਕਿੱਥੇ?
ਇਹਦੇ ਪੇਕੀ।
ਮੈਂ ਇੱਥੋਂ ਨਹੀਂ ਜਾਈਦਾ, ਮੈਂ ਪਾਣੀ ਵੱਢਣਾ ਜੱਗੇ ਗਿਆ ਤੋਂ 11:45।
11:45 ਪਾਣੀ ਕੱਢਣਾ, 11:30 ਹੋ ਗਏ। ਊਂ ਤਾਂ ਤੂੰ ਅੰਦਰ ਪਿਆ ਸੀ ਤੇ ਜੇ ਮੈਂ ਨਾ ਬੋਲ ਮਾਰਦੀ ਤੂੰ ਤਾਂ ਇੱਥੇ ਹੀ 12 ਵਜਾ ਦਿੰਦਾ।
ਉਹ ਕਹਿੰਦਾ ਮੈਂ ਫੋਨ ਕਰੂੰਗਾ, ਕਹਿੰਦਾ ਇਹ ਨਹੀਂ ਪਤਾ 5-10 ਮਿੰਟ ਮੇਰੇ ਵੱਧ ਲੱਗ ਗਿਆ ਤਾਂ ਮੈਂ ਲੇਟ ਵਧਾਊਂਗਾ, ਜੇ ਪਹਿਲਾਂ ਲੱਗ ਗਿਆ ਪਹਿਲਾਂ ਵਢਾ ਦੂੰਗਾ। ਤੰਗ ਹੋ ਪਿਆ ਸੀਗਾ 10 ਮਿੰਟ।
ਬਸ ਤੇਰੇ 'ਚ ਤਾਂ ਹਿੰਮਤ ਹੈ ਹੀ ਨਹੀਂ ਕਿਸੇ ਕੰਮ ਦੀ। ਪਿਆਰ ਸੀ ਆਏ ਸੀ।
ਓਹੋ ਮੰਮੀ, ਕਿਆ ਸੱਦੋ ਕਾਹਨੂੰ ਐਵੇਂ, ਕੋਈ ਗੱਲ ਨਹੀਂ। ਮੈਂ ਨਾ ਮੈਨੂੰ ਬੱਸ ਚੜਾਇਓ ਤੁਸੀਂ ਤੇ ਮੂਹਰੇ ਮੈਂ ਵੀਰੇ ਨੂੰ ਫੋਨ ਕਰ ਦੂੰ, ਮੈਨੂੰ ਉਹ ਛੱਡ ਲੈ ਜਾਣਗੇ ਆ ਕੇ।
ਜਿਹੜਾ ਕੰਮ ਕਰਨਾ ਨਾ ਬੱਸ ਚੜਾਇਆ ਨਾ, ਮੈਂ ਇੱਥੇ ਅੱਡੇ ਤੇ ਛੱਡਿਆ ਨਾ ਜਾਂਦਾ, ਛੱਡ ਜੂਗਾ ਮੈਂ ਜਾਣਾ ਕਿ ਟਾਈਮ ਤਾਂ ਦੇਖ ਲਵਾਂ ਕੀ ਹੋ ਗਿਆ, ਤੂੰ ਆਪ ਹੀ ਦੇਖ ਲਾ।
ਜਾ ਚੰਗਾ, ਬੱਸ ਚੜਾਇਆ ਵਗ ਜਾ।
ਹਾਂ, ਆ ਜਾ ਗਿਆ।
ਜੇ ਚਾਹ ਪੀਣੀ ਹੈ ਤਾਂ ਮੈਂ ਆਉਂਦੇ ਨੂੰ ਚਾਹ ਦੀ ਘੁੱਟ ਕਰ ਲੈਣੀ।
ਨਹੀਂ, ਚਾਹ ਤੂੰ ਤਾਂ ਉੱਥੇ ਹੀ ਪੀ ਲੂੰਗਾ, ਕੋਈ ਨਾ ਉਹਨਾਂ ਕੋਲੇ ਹੋਊਗੀ। ਤੇ ਤੂੰ ਆ ਜਾ ਕਿਹੜਾ ਛੇਤੀ ਤਿਆਰ ਹੋ ਗਏ।
ਆਉਣੀ ਚੱਲ ਚੰਗਾ ਮੰਮੀ, ਐਵੇਂ ਨਾ ਤੁਸੀਂ ਵੀ ਆਪਦੇ ਪਿੱਛੋਂ ਮਾੜਾ ਜਿਹਾ ਘੱਟ ਹੀ ਕੰਮ ਕਰਿਓ, ਇੱਕ ਤਾਂ ਗਰਮੀ ਬਾਹਲੀ ਹੈ। ਬਸ 2 ਦਿਨਾਂ ਦੀ ਗੱਲ ਆ, ਮੈਂ ਬਾਹਲੇ ਦਿਨ ਤਾਂ ਲਾਉਂਦੀ ਨਹੀਂ ਆਪਦੇ ਆਪ ਨੂੰ।
ਲੱਗੀ ਇਹ ਕੰਮ ਕੌਣ ਕਰੂ ਫਿਰ? ਹੁਣ ਤੂੰ 2 ਦਿਨ ਲਾਏਂਗੀ ਤਾਂ ਫਿਰ ਕੰਮ ਤਾਂ ਮੈਨੂੰ ਕਰਨਾ ਹੀ ਪਊਗਾ। ਹਾਂ ਭਾਈ, ਇੰਨਾ ਕਹਿ ਜੇ ਨਾ ਵੀ ਮੈਂ ਕੱਪੜੇ ਲੀੜੇ ਧੋਤੇ ਗਏ।
ਆ ਪੋਚੇ ਪੋਚੇ ਨਾ ਲਾਇਓ, ਕੱਪੜੇ ਲੀੜੇ ਵੀ ਛੱਡ ਦਿਓ, ਮੈਂ 2 ਦਿਨਾਂ ਦੇ ਆ ਕੇ ਧੋ ਲੂੰ।
ਪੋਚੇ ਪੁੱਚੇ ਮੈਥੋਂ ਨਹੀਂ ਲੱਗਦੇ। ਜੇ ਚੱਕ ਲਿਆ ਸਮਾਨ ਉਹ ਫਿਰ ਗੋਲ ਮਾਰ ਲੱਗ ਜੂ।
ਹਾਂ
ਹਾਂ, ਤੇਰੇ ਪੈਸੇ ਕਿੱਥੇ
ਓਏ ਆ ਜਾ ਹੁਣ, ਅੱਧਾ ਘੰਟਾ ਹੋ ਗਿਆ,
ਹਾਂਜੀ,
ਵੇ? ਆਉਂਦੀ ਆ, ਆਉਂਦੀ।
ਇੱਥੇ ਹੀ ਖੜੀ ਆ।
ਚੱਲ ਚੰਗਾ ਮੰਮੀ, ਮੈਂ ਜਾ ਕੇ ਪਹੁੰਚ ਕੇ ਫੋਨ ਕਰ ਦੂੰਗੀ।
ਚੰਗਾ, ਬਾਹਲੇ ਦਿਨ ਨਾ ਲਾਈ। ਹਾਂ, ਤੇ ਕੁਲਦੀਪ ਨੂੰ ਕਹੀ ਤੈਨੂੰ ਛੱਡ ਜੂਗਾ, ਨਾਲੇ ਕੋਈ ਗੱਲਬਾਤ ਹੋ ਜਾਂਦੀ ਹੁੰਦੀ ਹੈ ਕਈ ਵਾਰੀ, ਕੋਈ ਉਹਦੇ ਹੱਥ 'ਚ ਰਿਸ਼ਤਾ ਹੁੰਦਾ।
ਹਾਂ,
ਵਰਿੰਦਰ ਵਾਲੀ ਗੱਲ ਜ਼ਰੂਰ ਛੇੜੀ।
ਕੋਈ ਗੱਲ ਨੀ ਮਾਂ, ਮੇਰੇ ਯਾਦ ਆ ਗਈ, ਮੈਂ ਉਹ ਗੱਲ ਕਰਕੇ ਆਉਂਗੀ 100%।
ਹਾਂ, ਜਾ ਵਗ ਜਾ ਫਿਰ।
ਚੰਗਾ ਚੰਗਾ।
ਚੰਗਾ, ਕਵੇਲਾ ਨਾ ਕਰ। ਲੈ, ਜਦੋਂ ਵਗ ਜਾਂਦੀ ਹੈ ਘਰ ਸੁੰਨਾ ਸੁੰਨਾ ਕਰ ਦਿੰਦੀ। ਨਾ ਤਾਂ ਮੈਥੋਂ ਕੰਮ ਹੋਵੇ ਹੁਣ ਤੇ ਨਾ ਮੇਰਾ ਜੀ ਲੱਗੇ, ਪਰ ਕੀ ਕਰਾਂ, ਇਹਨੇ ਵੀ 4 ਦਿਨ ਭਾਈ ਪੇਕੀ ਲਾਉਣੀ ਹੈ। ਚੱਲ ਮੈਂ ਵੀ ਦੇਖਾਂ ਕੰਮ ਧੰਦਾ ਫਿਰ।
ਲਿਆ ਓਏ ਪਾਣੀ ਬਹਿ ਨਾਲੇ।
ਗਰਮੀ ਕਿੰਨੀ ਹੋ ਰਹੀ ਆ ਹਨਾ।
ਹੋਰ ਮੈਨੂੰ ਗੱਲ ਦੱਸ ਇੱਕ, ਉੱਥੇ ਗਈ ਸੀ ਤੂੰ, ਹੁਣ ਕੀ ਕਹਿੰਦੇ ਸੀ ਉਹ?
ਉੱਥੇ ਲੈ, ਉਹਨਾਂ ਨੇ ਕੀ ਕਹਿਣਾ ਗਾ।
ਹੂੰ।
ਸੋ ਕਹਿੰਦੀ ਮੇਰਾ ਤਾਂ ਅੱਜ ਟੈਨਸ਼ਨ ਪਈ ਪਈ ਹੈਗੀ। ਕੱਲ ਤਾਂ ਸਾਰੀ ਦਿਹਾੜੀ ਕੰਮ ਕਰਿਆ।
ਕਿਉਂ? ਹੂੰ।
ਹੁਣ ਤੈਨੂੰ ਵੀ ਪਤਾ ਮੰਮੀ ਤੋਂ ਕਿੱਥੇ ਹੁੰਦਾ, ਹਰਪ੍ਰੀਤ ਕੱਲੀ ਲੱਗਦੀ ਨਹੀਂ ਹੈਗੀ। ਉਹਨਾਂ ਨੇ ਤਾਂ ਹੁਣ ਇੱਕੋ ਗੱਲ ਨੂੰ ਸੱਦਿਆ ਸੀਗਾ ਵੀ ਭਾਈ ਲਾਡੀ ਵਾਸਤੇ ਕੋਈ ਕੁੜੀ ਦੇ।
ਹੂੰ।
ਮੈਨੂੰ ਕਹਿੰਦੀ ਹੋਰ ਹੁਣ ਮੰਮੀ ਕਹਿੰਦੀ ਪ੍ਰਾਹੁਣੇ ਨੂੰ ਕਹੀਂ ਕਹਿੰਦੀ।
ਅੱਛਾ, ਆਪਾਂ ਨੂੰ ਕਹਿੰਦੇ ਆ। ਹਾਂ।
ਮੈਂ ਕੀ ਕਹਾਂ ਹੁਣ ਉਹਨਾਂ ਨੂੰ ਵੀ ਅਸੀਂ ਤਾਂ ਭਾਈ ਬਥੇਰਾ ਮੱਥਾ ਮਾਰੀ ਜਾਂਦੇ ਹੈਗੇ।
ਹੂੰ।
ਉਹ ਤਾਂ ਇੰਨੀ ਟੈਨਸ਼ਨ ਚ ਆ, ਕਹਿੰਦੇ ਅੱਜ ਤੋਂ ਵੀ ਜੇ ਹੁਣ ਇਹਦੀ ਉਮਰ ਲੰਘ ਗਈ ਫਿਰ ਇਹਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ।
ਉਹ ਯਾਰ ਸੰਸਾ ਦਾ ਆਹੀ ਆ ਮੈਨੂੰ ਵੀ ਗੱਲ ਪਤਾ ਕੀ ਆ, ਉਹ ਰਿਸ਼ਤੇ ਦਾ ਯਾਰ 10 10 15 15 ਕਿੱਲਿਆਂ ਨਹੀਂ ਹੁੰਦੇ, ਇੱਕ ਕਿੱਲੀ ਤੇ ਰਿਸ਼ਤਾ ਕੌਣ ਕਰਦਾ? ਸੰਸਾ ਤਾਂ ਮੈਨੂੰ ਵੀ ਆ, ਬਥੇਰਿਆਂ ਨੂੰ ਕਹੀ ਬੈਠਾ ਐ ਤਾਂ ਮੈਂ ਵੀ।
ਹੁਣ ਮੈਂ ਤਾਂ ਇਹ ਕਹਿ ਕੇ ਆਈ ਆ, ਮੈਂ ਕਿਹਾ ਮੁੰਡਾ ਕੋਈ ਕੰਮ ਸ਼ੁਰੂ ਕਰ ਲੈ, ਮੈਂ ਕਿਹਾ ਕੁਛ ਤੇ ਸਹਾਰਾ ਤੇਰਾ ਬਾਈ ਲਾ ਦੂਗਾ, ਜਿਹੜਾ 2 ਲੱਖ ਰੁਪਇਆ ਲੈਣਾ ਹੋਇਆ ਜਿਹੜਾ ਤੂੰ ਤੇਰੇ ਬਾਈ ਤੋਂ ਲੈ ਲਈ।
ਹਾਂ। ਹਾਂ।
ਮੈਂ ਕਿਹਾ ਕੰਮ ਸ਼ੁਰੂ ਕਰ ਕੋਈ, ਮੈਂ ਕਿਹਾ ਐ ਤੇਰਾ ਹੁਣ ਤਕੜੇ ਘਰਾਂ ਦੇ ਮੁੰਡਿਆਂ ਨਾਲ ਤੁਰ ਫਿਰ ਕੇ ਵੀ ਨੀ ਕੁਛ ਬਣਦਾ।
ਨਹੀਂ ਨਹੀਂ, ਤਕੜਿਆਂ ਨਾਲ ਪੱਕੇ ਨੂੰ ਦੇਖ ਕੇ ਕੱਚਾ ਢਾਹ ਬੈਠਦਾ ਬੰਦਾ, ਜਦੋਂ ਵੱਡੇ ਬੰਦੇ ਨਾਲ ਰਲਣ ਲੱਗ ਜੇ ਨਾ, ਆਟੋਮੈਟਿਕ ਹੀ ਉਹ ਕਹਿੰਦੇ ਨੀ ਹੁੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ।
ਹਮ।
ਉਹ ਪਾੜਵਾਈ ਜਾ ਕੇ ਬੰਦਾ ਗਲਤ ਗੱਲਾਂ ਕਰਨ ਲੱਗ ਜਾਂਦਾ। ਉਹਨੂੰ ਕਹਿ ਤੂੰ ਉਹਦਾ ਘਰੇ ਵਜਾ, ਕੰਮ ਸਿੱਖ ਲੈ ਕੋਈ ਕੋਈ ਸਾਲ ਨੂੰ ਹੋਰ ਹੋ ਜੂ, ਸਾਲ ਚ ਕੋਈ ਨਾ ਕੋਈ ਕੰਮ ਸਿੱਖ ਜੂ।
ਹੁਣ ਤੁਸੀਂ ਕੱਲ ਮੈਨੂੰ ਸਵੇਰੇ ਪਹਿਲੀ ਬੱਸ ਚੜਾਇਆ ਆਏ ਸੀਗੇ, ਘੱਟੋ ਘੱਟ 3 ਵਜੇ ਘਰੇ ਆਇਆ।
ਹੂੰ।
ਫੇਰ ਰਿਸ਼ਤੇ ਕਿੱਥੋਂ ਹੋਣਗੇ ਜੀ ਹੈਂ?
ਓਹੋ, ਉਹ ਤਾਂ ਜਵਾਕ ਆ, ਮੈਂ ਸਮਝਾ ਕੇ ਤਾਂ ਬਥੇਰਾ ਆਈ ਆਂਗੀ, ਕਲਾਸ ਰਾਤ ਬਥੇਰੀ ਲਾਈ।
ਹੂੰ।
ਮੈਂ ਕਿਹਾ ਜੇ ਤੇਰਾ ਬਾਈ ਆ ਜਾਂਦਾ ਉਹ ਤਾਂ ਮੈਂ ਕਿਹਾ ਤੇਰਾ ਇਹ ਨੀ ਪਤਾ ਲਾਉਂਦਾ ਮੈਂ ਕਿਹਾ।
ਹੂੰ। ਉਹੀ ਤਾਂ ਗੱਲ ਐ, ਵਿਹਲਾ ਹਵੜ ਹਵੜ ਕਰਦਾ ਫਿਰਦਾ ਰਹਿੰਦਾ। ਜੇ ਰਿਸ਼ਤਾ ਨੂੰ ਲੈਣਾ ਹੈ ਬੰਦਿਆਂ ਨੂੰ ਕੰਮ ਕਰਨਾ ਪਊ, ਜਿੰਨਾ ਚਿਰ ਲੋਕ ਕੰਮ ਕਰਦੇ ਬੰਦੇ ਨੂੰ ਦੇਖਦੇ ਨਹੀਂ, ਓਨਾ ਚਿਰ ਅੱਜ ਕੱਲ੍ਹ ਰਿਸ਼ਤਾ ਨਹੀਂ ਹੁੰਦਾ।
ਹੋਰ ਮੈਂ ਤਾਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਮੇਰੀ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਕਿਹਾ ਮੈਂ ਤਾਂ ਬਥੇਰੀ ਸੌਖੀ ਆ, ਵੀ ਇਸ ਤਾਂ ਚਾਰ ਪੈਸੇ ਤੁਹਾਨੂੰ ਦੇ ਸਕਦੇ ਆ, ਲੈਂਦੇ ਤਾਂ ਤੁਹਾਡੇ ਤੋਂ ਹੈ ਨੀ ਗੇ।
ਹੂੰ। ਹਾਂ, ਆਪਾਂ ਨੂੰ ਤਾਂ ਕੀ ਲੋੜ ਹੈ, ਆਪਾਂ ਤਾਂ ਜਿੰਨਾ ਹੋ ਸਕਿਆ ਜਾਂ ਟੁੱਲ ਲਾਵਾਂਗੇ। ਹੂੰ।
ਹੁਣ ਪਤਾ ਕੀ ਆ, ਹੁਣ ਸਾਰੇ ਉਹਦੇ ਨਾਲ ਦੀਆਂ ਕੁੜੀਆਂ ਹਰਪ੍ਰੀਤ ਦੇ ਵਿਆਹੀਆਂ ਗਈਆਂ ਸਾਰੀਆਂ, ਅਗਲੇ ਕਹਿੰਦੇ ਕੁੜੀ ਵਿਆਹ ਦੋ, ਕੁੜੀ ਵਿਆਹ ਦੋ।
ਹੂੰ।
ਹੁਣ ਜੇ ਉਹਨੂੰ ਰਿਸ਼ਤਾ ਹੋਊਗਾ ਤੇ ਕੁੜੀ ਨੂੰ ਵੀ ਤਾਂ ਫੇਰ ਹੀ ਵਿਆਹੁਣਗੇ।
ਕੁੜੀ ਤਾਂ ਫੇਰ ਹੀ ਵਹੀ ਜਾਊ।
ਹੁਣ ਉਦੋਂ ਮੈਂ ਆ ਜਿਹੜੀ ਆਪਣੀ ਚਾਚੀ ਦੇ ਨਾਲ ਦੀ, ਇਹਨੂੰ ਮੈਂ ਕਿਹਾ, ਮੈਂ ਕਿਹਾ ਮੇਰੇ ਭਰਾ ਨੂੰ ਰਿਸ਼ਤਾ ਕਰਾ ਦੇ।
ਹੂੰ।
ਕਹਿੰਦੀ ਜ਼ਮੀਨ ਕਿੰਨੀ ਆਉਂਦੀ ਆ? ਮੈਂ ਕਿਹਾ ਕਿੱਲਾ ਕੁ ਗਾ। ਕਹਿੰਦੀ ਕੰਮ ਕੀ ਕਰਦਾ? ਮੈਂ ਕਿਹਾ ਕੰਮ ਤਾਂ ਹਲੇ ਹੈ ਨਹੀਂ। ਕਹਿੰਦੀ ਭਾਈ ਖਾਲੀ ਹੱਥ ਤਾਂ ਕਹਿੰਦੀ ਮੂੰਹ ਨੂੰ ਵੀ ਨਹੀਂ ਜਾਂਦਾ, ਉਹਨੂੰ ਕੌਣ ਕੁੜੀ ਦੇ ਦੂਗਾ।
ਹੂੰ। ਬਸ ਕੋਈ ਨਹੀਂ, ਤੂੰ ਫੋਨ ਫਾਨ ਤੇ ਉਹਨਾਂ ਨੂੰ ਸਮਝਾ ਉਹਨੂੰ ਕਿ ਕੰਮ ਸਿੱਖ ਲੈ, ਏਸੀਆਂ ਦਾ ਸਿੱਖ ਲੈ, ਬਿਜਲੀ ਦਾ ਸਿੱਖ ਲੈ, ਟੂਟੀਆਂ ਦਾ ਸਿੱਖ ਲੈ, ਹੈਂ, ਗੱਡੀਆਂ ਦਾ ਸਿੱਖ ਲੈ, ਮੋਟਰਸਾਈਕਲਾਂ ਦਾ ਸਿੱਖ ਲੈ। ਜਿਹਨੇ ਕਰਨਾ ਕੰਮ ਤਾਂ ਕਿੰਨੇ ਪਏ ਆ ਕੰਮ।
ਮੈਂ ਤਾਂ ਤੇਰੇ ਬਿਨਾਂ ਪੁੱਛੇ ਤੋਂ ਹੀ ਕਿਹਾ ਹੀ ਉਹਨੂੰ ਵੀ ਜਿੰਨੇ ਪੈਸੇ ਤੂੰ ਕਹੇਗਾ ਤੇਰੇ ਬਾਈ ਤੋਂ ਓਨੇ ਮੰਗ ਲਈ, ਉਹ ਤਾਂ ਤੈਨੂੰ ਦੇ ਦੂਗਾ।
ਹੂੰ। ਹਾਂ, ਦੁਕਾਨ ਭਾਲਾ ਕੋਈ ਕਹਿ।
ਮੈਂ ਵੀ ਐਂ ਕਿਹਾ, ਮੈਂ ਕਿਹਾ ਅਸੀਂ ਕਿਹੜਾ ਤੇਰੇ ਤੋਂ ਭੱਜੇ ਆਂਗੇ, ਤੇਰੇ ਨਾਲ ਆਂਗੇ।
ਹੂੰ।
ਹੁਣ ਮੰਨੇ ਦਾ ਫੇਰ ਹੀ ਆ, ਉਹ ਤੈਨੂੰ ਪਤਾ ਗਾ। ਕੱਲ ਖੱਟੀ ਖੱਟੀ ਸ਼ਰਟ ਪਾਈ ਫਿਰੇ, ਮੈਂ ਕਿਹਾ ਵੀ ਕਿੱਥੇ ਗਿਆ ਸੀ? ਕਹਿੰਦਾ ਯਾਰ ਦੋਸਤਾਂ ਨਾਲ ਗਿਆ ਸੀ, ਬਠਿੰਡੇ ਗਿਆ ਸੀ ਮੈਂ। ਕਹਿੰਦਾ ਉਹਦਾ ਕੰਮ ਕਾਰ ਆ।
ਹੂੰ।
ਮੈਂ ਕਿਹਾ ਲੋਕਾਂ ਦੇ ਕੰਮਾਂ ਕਾਰਾਂ 'ਚ ਨਾ ਰਹਿ ਜਾ, ਆਪਦਾ ਘਰ ਦਾ ਦੇਖ।
ਫੇਰ ਨੀ ਵੇਲਾ ਪੂਰਾ ਹੁੰਦਾ ਉਹਨੂੰ ਕਿ ਐਂ ਤੁਰ ਕੇ।
ਹੁਣ ਮੰਮੀ ਆ, ਉਹ ਟੈਨਸ਼ਨ ਲਈ ਜਾਂਦੀ ਆ, ਕਹਿੰਦੀ ਪੁੱਤ ਨਾਲ ਦੇ ਵੀ ਇੱਕ ਦਿਨ ਪਤਾ ਹੀ ਹੈਗਾ, ਉਹ ਜਿਹੜਾ ਇਹਨੂੰ ਰਿਸ਼ਤਾ ਹੁੰਦਾ ਸੀ ਲਾਡੀ ਕਹਿੰਨੂੰ, ਭਾਨੀ ਮਾਰ ਕੇ ਚਾਚੇ ਕਹਿੰਨੇ ਲੈ ਲਿਆ ਸੀ ਕੁੜੀ ਦਾ।
ਓਏ ਐਂ ਆ ਲੋਕ, ਉਹ ਨਾਲੇ ਨਾ ਇਹ ਲੋਕ ਡਰਦੇ ਨਹੀਂ ਰੱਬ ਤੋਂ, ਕਹਿੰਦੇ ਜਿਹੜਾ ਕਿਸੇ ਦੇ ਰਿਸ਼ਤੇ ਦੀ ਭਾਨੀ ਮਾਰੇ ਨਾ, ਸੱਤ ਪੁਸ਼ਤਾਂ ਪਾਪ ਭੁਗਤਦੀਆਂ ਉਹਦਾ, ਤੇ ਲੋਕ ਮੇਰੇ ਸਾਲੇ ਫੇਰ ਵੀ ਹਟਦੇ ਨਹੀਂ।
ਤੁਹਾਨੂੰ ਤਾਂ ਸਾਰਾ ਕੁਝ ਪਤਾ ਹੀ ਹੈ, ਚਾਚੇ ਵਰਗਿਆਂ ਨੇ ਤਾਂ ਪਹਿਲਾਂ ਹੀ ਧੋਖਾ ਕੀਤਾ ਸਾਰਾ, ਜ਼ਮੀਨ ਜਮੂਨ ਵੀ ਪਿਓ ਦੇ ਹਿੱਸੇ ਦੀ ਖਾ ਗਏ। ਉਹ ਕਿੱਲਾ ਰਹਿੰਦਾ ਜਿਹੜਾ, ਉਹ ਤੇ ਵੀ ਅੱਖ ਆ ਗਈ ਵੀ ਇਹਨਾਂ ਨੂੰ ਇਹਨਾਂ ਦਾ ਮੁੰਡਾ ਕਿਸੇ ਥਾਂ ਸਿਰ ਨਾ ਹੋਵੇ ਤਾਂ ਅਸੀਂ ਇਹ ਵੀ ਹੜੱਪ ਲਈਏ। ਉਹਨੂੰ ਬਥੇਰਾ ਸਮਝਾ ਕੇ ਆਈ ਆ ਵੀ ਸ਼ਰੀਕ ਸ਼ਰੀਕ ਤੇ ਰਾਜੀ ਨਹੀਂ ਹੁੰਦਾ, ਜੇ ਤੂੰ ਆਪਦੇ ਪੈਰਾਂ ਸਿਰ ਖੜਾ ਹੋਵੇਂਗਾ ਤਾਂ ਤੈਨੂੰ ਰਿਸ਼ਤਾ ਹੋ ਜਾਊਗਾ।
ਉਹ ਬਸ ਆਹੀ ਗੱਲ ਆ, ਇੱਕ ਤਾਂ ਬਾਹਰ ਜਾਣ ਕਰਕੇ ਕੁੜੀਆਂ ਦਾ ਖਾਤਮਾ ਹੋ ਗਿਆ। ਹੂੰ। ਕੁਛ ਕਿਸੇ ਦੇ ਕੁੜੀ ਆ ਵੀ ਕੁੜੀ ਰੱਖ ਲਈ ਅਗਲੇ ਨੇ, ਮੁੰਡਾ ਨਹੀਂ ਜੰਮਦਾ, ਮੁੰਡਾ ਹੋ ਗਿਆ ਮੁੜ ਕੇ ਹੋਰ ਜਵਾਕ ਨਹੀਂ ਜੰਮਦਾ।
ਕਹਿੰਦਾ ਮੇਰੇ 'ਚ ਕਮੀ ਕੀ ਹੈਗੀ? ਮੈਂ ਕਿਹਾ ਤੈਨੂੰ ਸੋਹਣੇ ਸੁਨੱਖੇ ਨੂੰ ਦੇਖ ਕੇ ਥੋੜਾ ਰਿਸ਼ਤਾ ਕਰਨਾ, ਅਗਲਾ ਤਾਂ ਇਹ ਦੇਖੂ ਭਾਈ ਇਹਦੇ ਚਾਰ ਛਿਆੜ ਹੈਗੇ ਆ ਕਿ ਨਹੀਂ।
ਕਮੀ ਤਾਂ ਆਹੀ ਆਪਣੇ ਜੱਟਾਂ 'ਚ ਵੀ ਜ਼ਮੀਨ ਹੈ ਨਹੀਂ, ਆਪਣੇ ਕੋਲੇ ਰਾਖਵਾਂ ਕੋਟਾ ਹੈ ਨਹੀਂ, ਬਸ ਆਹ ਕਮੀ ਆ, ਹੋਰ ਕੀ ਆਪਣੇ 'ਚ। ਦਿਹਾੜੀ ਆਪਣੇ ਤੋਂ ਹੁੰਦੀ ਨਹੀਂ ਬੇਸ਼ਰਮੀ 'ਚ।
ਉਹੀ ਤਾਂ ਗੱਲ ਆ, ਮੈਂ ਤੁਹਾਨੂੰ ਕਿਹਾ ਜਿਹੜਾ ਮਰਜ਼ੀ ਕੰਮ ਕਰ ਲੈ, ਮੈਂ ਕਿਹਾ ਅਸੀਂ ਤੇਰੇ ਨਾਲ ਆ, ਕੋਈ ਸ਼ਰਮ ਨਹੀਂ ਹੈਗੀ ਕਿ ਕੰਮ 'ਚ ਕਾਹਦੀ ਸ਼ਰਮ ਆਗੀ।
ਕੰਮ 'ਚ ਕਾਹਦੀ ਸ਼ਰਮ ਆ, ਇਹ ਤਾਂ ਐਵੇਂ ਲੋਕ ਨਾ ਇੱਕ ਦੂਜੇ ਨੂੰ ਦੇਖ ਕੇ ਮੈਨੂੰ ਕੋਈ ਐਂ ਕਹਿ ਦੂ, ਮੈਨੂੰ ਕੋਈ ਐਂ ਕਹਿ ਦੂ। ਅੱਜ ਕੱਲ ਬਾਹਰ ਵੀ ਜਾ ਕੇ ਕੰਮ ਕਰਦੀ ਆ, ਜਿਹੜਾ ਬੰਦਾ ਕੰਮ ਕਰੂ ਉਹ ਪਾਸ ਆ, ਜਿਹੜਾ ਬੰਦਾ ਬੇਸ਼ਰਮੀ ਮੰਨੂ ਉਹ ਫੇਲ ਅੱਜ ਦੇ ਟਾਈਮ 'ਚ।
ਉਹੀ ਤਾਂ ਗੱਲ ਆ, ਉੱਥੇ ਜਾ ਕੇ ਵੀ ਭਾਂਡੇ ਮਾਂਜਦੇ ਆ, ਝਾੜੂ ਲਾਉਂਦੇ ਆ, ਪੋਚੇ ਲਾਉਂਦੇ ਆ, ਉੱਥੇ ਵੀ ਤਾਂ ਨੌਕਰ ਬਣ ਕੇ ਟਾਈਮ ਪਾਸ ਹੁੰਦਾ, ਇੱਥੋਂ ਵੇਚ ਵੇਚ ਜ਼ਮੀਨਾਂ ਨਿਕਲ ਜਾਂਦੇ ਹੈਗੇ।
ਉੱਥੇ ਦੇਣਾ ਨਹੀਂ ਕੋਈ, ਆਹ ਗੱਲ ਆ ਬਸ।
ਚੱਲ ਮੈਂ ਹੁਣ ਚਾਹ ਬਣਾਉਣੀ ਹੈਗੀ।
ਆ ਕੌਣ ਆਈ ਗਾ?
ਕੌਣ ਆ ਗਿਆ? ਲੈ, ਇਹ ਤਾਂ ਵੀਰਪਾਲ ਆ ਗਈ ਆਪਣੀ। ਲੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਠੀਕ ਆ, ਤੂੰ ਦੱਸ।
ਠੀਕ ਆ।
ਸਤਿ ਸ਼੍ਰੀ ਅਕਾਲ ਭੈਣੇ।
ਵੀਰੇ ਸਤਿ ਸ਼੍ਰੀ ਅਕਾਲ।
ਕੱਲ ਕੋਈ ਤੁਰ ਕੇ ਆ ਗਈ, ਫੋਨ ਫਾਨ ਕਰ ਦਿੰਦੀ।
ਉਹ ਮੈਨੂੰ ਆਏ ਸੀ ਚਾਚੇ ਦਾ ਮੁੰਡਾ ਮਿਲ ਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀਰੇ ਤੂੰ, ਉਹ ਕਹਿੰਦਾ ਮੈਂ ਛੱਡ ਦੇਣਾ ਭੈਣੇ, ਮੈਂ ਕਿਹਾ ਚੱਲ ਹੁਣ ਕਿੱਥੇ ਵੀਰੇ ਨੂੰ ਮੈਂ ਤੰਗ ਕਰੂੰਗੀ।
ਲੈ ਹੁਣੀ ਅਸੀਂ ਅੱਡੇ ਤੋਂ ਆਏ ਆ, 5 ਮਿੰਟ ਹੋਏ ਆ ਸਾਨੂੰ ਹਲੇ ਆਇਆਂ ਨੂੰ।
ਅੱਛਾ, ਚੱਲ ਕੋਈ ਗੱਲ ਨਹੀਂ।
ਚੱਲ ਉਹ ਐਂ ਕਰੋ, ਬਾਹਲੇ ਸਵਾਲ ਜਵਾਬ ਨਾ ਕਰੋ ਤੁਸੀਂ, ਆਨੰਦ ਭਰਜਾਈ ਕਰੋ ਗੱਲਾਂ, ਮੈਂ ਦੁਕਾਨ ਤੋਂ ਕੋਈ ਫੜ ਕੇ ਲਿਆਉਣਾ ਠੰਡਾ ਠੰਡਾ।
ਹਾਂ ਲੈ ਆਓ, ਮੇਰੇ ਕਹਿਣ ਤੇ ਤਾਂ ਰੁਕੇ ਨਹੀਂ। ਲੈ ਮੈਂ ਕਿਹਾ ਸੀ ਕੁਛ ਲੈ ਚੱਲਦੇ ਆ।
ਚੱਲ ਕੋਈ ਨੀ, ਕਰੋ ਗੱਲਾਂ ਤੁਸੀਂ।
ਚੱਲ ਕੋਈ ਗੱਲ ਨੀ।
ਹਾਂ।
ਆ ਗਿਆ ਮੈਂ ਬਸ, ਚਾਹ ਤਾਂ ਨਾ ਧਰੀ।
ਚੱਲ ਠੀਕ ਆ। ਹੋਰ ਠੀਕ ਆ, ਮੈਂ ਤਾਂ ਆਪ ਪੇਕੇ ਗਈ ਸੀਗੀ।
ਹੋਰ ਦੱਸ ਕਿਵੇਂ, ਦੱਸ ਭਾਬੀ ਠੀਕ ਆ? ਅੱਛਾ, ਪੇਕੇ ਗਏ ਸੀ, ਕਿਵੇਂ ਸੁੱਖ ਸ਼ਾਂਤੀ ਆ?
ਭੈਣੇ ਸੁੱਖ ਸਾਂਦ ਕੀ ਕਾਹਦੀ ਸੁੱਖ ਸਾਂਦ, ਪੁੱਛ ਨਾ ਤੂੰ।
ਕੀ ਹੋ ਗਿਆ?
ਕੀ ਦੱਸਾਂ ਤੈਨੂੰ, ਮੇਰੇ ਭਰਾ ਦੀ ਟੈਨਸ਼ਨ ਆ। ਮੰਮੀ ਨੇ ਸੱਦਿਆ ਸੀਗਾ।
ਅੱਛਾ।
ਹੁਣ ਤੈਨੂੰ ਪਤਾ ਉਹਦੀ ਵੀ ਉਮਰ ਲੰਘਦੀ ਜਾਂਦੀ ਹੈਗੀ ਹਨਾ, ਕਿੰਨੀ ਉਮਰ ਹੋ ਗਈ ਆ। ਮੂਹਰੇ ਹਰਪ੍ਰੀਤ ਵੀ ਵਿਆਹੁਣ ਵਾਲੀ ਆ। ਇੱਕ ਤਾਂ ਜ਼ਮੀਨ ਦੇਖ ਕੇ ਨਾ ਰਿਸ਼ਤੇ ਵਾਲੇ ਨਹੀਂ ਖੜਦੇ, ਇਕੱਲੇ ਸੋਹਣੇ ਸੁਨੱਖੇ ਨੂੰ ਕੀ ਕਰਾਂਗੇ। ਮੇਰੀ ਗੱਲ ਸੁਣ, ਤੂੰ ਦੇਖ ਲੈ, ਤੇਰੀ ਸੱਸ ਸੁੱਸ ਨੂੰ ਕਹਿ ਦੀ ਜੇ ਹੋਵੇ ਕੋਈ ਕੁੜੀ ਸਿਆਣੀ ਹੋਵੇ,
ਹਾਂ ਦੇਖੂਗੀ, ਮੈਂ ਵੀ ਮਾਰੂੰਗੀ ਨਿਗਾਹ, ਪਰ ਆਏਂ ਆ ਕੁੜੀ ਸਿਆਣੀ ਹੋਵੇ ਹਨਾ, ਆਪਣੇ ਪਰਿਵਾਰ 'ਚ ਰਲਦੀ ਮਿਲਦੀ ਹੋਵੇ।
ਨਾਲੇ ਘਰ ਸਾਂਭਣ ਵਾਲੀ ਹੋਵੇ ਹਨਾ। ਘਰ ਤਾਂ ਬਥੇਰਾ ਸੋਹਣਾ ਗਾ, ਇੱਕ ਆ ਜ਼ਮੀਨ ਪੱਖੋਂ ਮਾਰ ਖਾਈ ਜਾਂਦੇ ਆ ਅਸੀਂ ਤਾਂ।
ਹਾਂ ਸਹੀ ਗੱਲ ਆ ਭਾਈ, ਤੈਨੂੰ ਪਤਾ ਅੱਜ ਕੱਲ ਤਾਂ ਭਾਬੀ ਹੁਣ ਤਿੰਨ ਤਿੰਨ ਕਿੱਲੇ ਵਾਲਿਆਂ ਨੂੰ ਨਹੀਂ ਹਨਾ ਰਿਸ਼ਤੇ ਹੁੰਦੇ, ਉਹਨੂੰ ਤਾਂ ਕਿੱਲਾ ਹੀ ਸਾਰਾ ਇੱਕ ਆਉਂਦਾ ਵਾ।
ਹੋਰ
ਰਿਸ਼ਤੇ ਕਿਹੜਾ ਧਰੇ ਪਏ ਆ।
ਜਦੋਂ ਸ਼ਰੀਕਾਂ ਨੇ ਜੜਾਂ ਵੱਢਤੀਆਂ, ਹੁਣ ਕੀ ਕਰੀਏ, ਉੱਠਣ ਜੋਗੇ ਹੈ ਨੀ ਗੇ। ਹੈਂ, ਤੈਨੂੰ ਪਤਾ ਹੀ ਆ।
ਔਖਾ ਹੋ ਜਾਂਦਾ, ਚੱਲ ਕੋਈ ਗੱਲ ਨੀ।
ਹੋਰ ਤੂੰ ਦੱਸ, ਜਵਾਕ ਜੱਲੇ ਕਿਵੇਂ ਸੀਗੇ, ਠੀਕ ਸੀ?
ਸਾਰੇ ਵਧੀਆ ਬਸ ਠੀਕ ਠਾਕ ਆ। ਤੇ ਮੈਂ ਤਾਂ ਤੇਰੇ ਬਾਈ ਨੂੰ ਕਿਹਾ ਸੀ ਵੀ ਮੈਨੂੰ ਛੱਡਿਆ, ਉਹ ਕਹਿੰਦਾ ਮੇਰੀ ਪਾਣੀ ਦੀ ਵਾਰੀ ਅੱਜ, ਮੈਥੋਂ ਜਾਇਆ ਨਹੀਂ ਜਾਂਦਾ। ਮੈਂ ਕਿਹਾ ਚੱਲ ਮੈਂ ਤਾਂ 2 ਦਿਨ ਲਾ ਕੇ ਆਉਣੀ ਹੈਗੀ, ਮੰਮੀ ਕਹਿੰਦੀ ਚੱਲ ਜਾਇਆ।
ਚਲ ਆ ਵੀ ਸੌਖਾ ਤੈਨੂੰ, ਜਵਾਕ ਤੇਰੀ ਸੱਸ ਸਾਂਭ ਲੈਂਦੀ ਹੈਗੀ।
ਹਾਂ ਉਹ ਤਾਂ ਹੈਗਾ।
ਵੈਸੇ ਤੂੰ ਛੁੱਟੀਆਂ 'ਚ ਆ ਜਾਂਦੀ, ਜਵਾਕਾਂ ਨੂੰ ਵੀ ਲੈ ਆਉਂਦੀ।
ਵੀ ਛੁੱਟੀਆਂ 'ਚ ਕਿੱਥੇ ਆਇਆ ਜਾਂਦਾ, ਫਿਰ ਮੰਮੀ ਨੂੰ ਕੰਮ ਕਰਦਾ ਔਖਾ ਹੋ ਜਾਂਦਾ, ਮੱਝਾਂ ਰੱਖੀਆਂ ਹੋਈਆਂ ਹਨਾ, ਧਾਰਾਂ ਧੁਰਾਂ ਵੀ ਮੇਰੇ ਹੱਥੀਂ ਪਈਆਂ ਮੀਆਂ।
ਇਹ ਵੀ ਹੈ, ਭੈਣੇ ਤੇਰੇ ਤਾਂ ਜਵਾਕ ਵੀ ਨੀ ਜੀ ਲਾਉਂਦੇਗੇ, ਇੱਥੇ ਆ ਕੇ ਰਾਤ ਨੂੰ ਤਪਾਈ ਰੱਖਦੇ ਨੇਗੇ, ਸੌਂਦੇ ਹੀ ਨਹੀਂ ਹੈਗੇ ਸਾਰੀ ਦਿਹਾੜੀ।
ਸਹੀ ਗੱਲ ਹੈ।
ਹੋਰ?
ਹੋਰ ਵਧੀਆ ਬਸ ਠੀਕ ਆ।
ਗਰਮੀ ਬਾਹਲੀ ਹੋਈ ਪਈ ਹੈ।
ਚੱਲ ਤੂੰ ਵੀ ਐਵੇਂ ਨਾ, ਹੋਰ ਗਰਮੀ ਤਾਂ ਹੋਈ ਪਈ ਆ, ਤੂੰ ਵੀ ਐਵੇਂ ਟੈਨਸ਼ਨਾਂ ਨਾ ਲਿਆ ਕਰ।
ਕੀ ਕਰਾਂ, ਨਾਲ ਤਾਂ ਜੰਮਿਆ ਗਾ, ਢਿੱਡ ਤਾਂ ਮੱਚਦਾ ਨਾ।
ਨਾਲ ਦਾ ਜੰਮਿਆ ਤਾਂ ਹਾਂ ਦੁੱਖ ਤਾਂ ਹੁੰਦਾ ਹੀ ਆ, ਚੱਲ ਜਦੋਂ ਹੋਣਾ, ਬਾਕੀ ਕਹਿੰਦੇ ਹੁੰਦਾ ਸੰਜੋਗਾਂ ਦੀ ਗੱਲ ਆ, ਜਦੋਂ ਹੋਣਾ ਰਿਸ਼ਤਾ ਤਾਂ ਉਹਦੀ ਹੋਣਾ ਕੰਮ।
ਹੁਣ ਦੇਖ ਵੀਰਪਾਲ, ਮੈਂ ਇੰਨੀ ਸੌਖੀ ਆ ਹਨਾ, ਚੱਲ ਮੈਨੂੰ ਕਿਸਮਤ ਨਾਲ ਮਿਲ ਗਿਆ ਘਰ। ਮੈਂ ਇਹ ਨਹੀਂ ਕਹਿੰਦੀ ਹੈਗੀ ਕਿਸਮਤਾਂ ਦੇ ਸੌਦੇ ਹੁੰਦੇ ਆ।
ਹਾਂ
ਉਹ ਮੇਰੇ ਨਾਲ ਦਾ ਜੰਮਿਆ ਦੇਖ ਲੈ, ਮੈਂ ਇੰਨੀ ਸੌਖੀ ਆ, ਉਹਨਾਂ ਨੂੰ ਮੈਂ ਔਖੇ ਕਿਵੇਂ ਦੇਖ ਲਾਂ।
ਚੱਲ ਆਏ ਆ, ਜੇ ਤੇਰੇ ਵੀਰੇ ਦਾ ਰਿਸ਼ਤਾ ਹੋ ਜੇ ਫਿਰ ਉਦੋਂ ਬਾਅਦ 'ਚ ਹਰਪ੍ਰੀਤ ਵੀ ਤਾਂ ਤੂੰ ਵੀ ਤਾਂ ਬਾਹਰੋਂ ਥਾਉਣੀ ਆ ਹੈ, ਉਹਦੇ ਵਿਆਹ ਦੀ ਵੀ ਫਿਕਰ ਹੋ ਜਾਂਦੀ ਆ ਮਗਰ।
ਉਹੀ ਤਾਂ ਗੱਲ ਆ। ਹੁਣ ਦੇਖ, ਹੁਣ ਜਦੋਂ ਮੈਂ ਜਾਂਦੀ ਆ, ਮੇਰੀ ਮਾਂ ਦਾ ਕੋਈ ਕੰਮ ਕਰਨ ਜੋਗੀ ਵੀ ਨਹੀਂ, ਉਹ ਤਾਂ ਆਹੀ ਟੈਨਸ਼ਨ ਚ ਹੁਣ ਤਾਂ ਕਹਿੰਦੀ ਮੈਨੂੰ ਤਾਂ ਨੀਂਦ ਵੀ ਆਉਣੋਂ ਹਟ ਗਈ, ਕਿਤੇ ਮੁੰਡਾ ਹੀ ਨਾ ਕੁਵਾਰਾ ਰਹਿ ਜੇ। ਮਾਵਾਂ ਦੇ ਦੁੱਖ ਕਿੱਥੇ ਝੱਲੇ ਜਾਂਦੇ ਆ।
ਨਾ ਮੈਂ ਕਵਾਣਾ ਤਾਂ ਕਾਹਨੂੰ ਰਹਿ ਮਾਵਾਂ ਨੂੰ ਤਾਂ ਕਹਿੰਦਾ ਹੁੰਦਾ ਦੁੱਖ ਵੱਢ ਵੱਢ ਖਾਂਦੇ ਆ, ਉਹਨੂੰ ਤਾਂ ਸਾਰਾ ਦਿਨ ਆਈਂ ਫਿਕਰਾਂ ਰਹਿੰਦੀਆਂ ਨੇ ਵੀ ਚੱਲ ਮੇਰੇ ਪੁੱਤ ਦਾ ਰਿਸ਼ਤਾ ਹੋ ਜੇ, ਚੱਲ ਵਧੀਆ ਨੂੰਹ ਸਿਆਣੀ ਆ ਜੇ।
ਹੋਰ
ਤੈਨੂੰ ਪਤਾ ਅੱਜ ਕੱਲ੍ਹ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ ਚੱਕ ਨਹੀਂ ਆਉਂਦੀਆਂ ਬਾਹਲੀਆਂ।
ਹੋਰ ਵੀਰਪਾਲ, ਇਹੀ ਟੈਨਸ਼ਨਾਂ ਵੜ ਵੜ ਖਾਈ ਜਾਂਦੀਆਂ ਨੇ। ਲੈ ਮੈਂ ਤਾਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ, ਆਪਦੇ ਦੁੱਖ ਸੁਣਾਉਣ ਲੱਗ ਗਈ। ਮੈਂ ਪਾਣੀ ਤਾਂ ਲੈ ਕੇ ਆਵਾਂ ਘੁੱਟ ਤੇਰੇ ਵਾਸਤੇ।
ਚੱਲ ਨੰਦ ਭਰਜਾਈ ਦੀਆਂ ਗੱਲਾਂ ਤਾਂ ਤੈਨੂੰ ਪਤਾ ਮੁੱਕਦੀਆਂ ਨਹੀਂ ਹੁੰਦੀਆਂ, ਹੁਣ 2 ਦਿਨ ਇੱਥੇ ਆ, ਚੱਲ ਜਿੰਨੀਆਂ ਮਰਜ਼ੀ ਗੱਲਾਂ ਕਰ ਲਈ।
ਇਹ ਤਾਂ ਗੱਲ ਹੈਗੀ ਹੈਗੀ।
ਪਰ ਇੱਕ ਗੱਲ ਦਾ ਗੁੱਸਾ ਜ਼ਰੂਰ ਆ ਮੈਨੂੰ ਭਾਈ, ਤੂੰ ਤਾਂ ਮੇਰੇ ਕੋਲੇ ਗੇੜਾ ਹੀ ਨਹੀਂ ਮਾਰਦੀ ਹੈਗੀ।
ਲੈ ਤੇਰਾ ਵੀਰਾ ਤਾਂ ਕਹਿੰਦਾ ਮੈਨੂੰ ਕਿਸੇ ਦੇ ਹੱਥ ਦੀ ਰੋਟੀ ਨਹੀਂ ਸਵਾਦ ਲੱਗਦੀ ਹੈਗੀ, ਕਹਿੰਦੀ ਗੇੜਾ ਨਹੀਂ ਮਾਰਦੀ। ਕੱਲ ਵੀ ਮੈਂ
ਪੇਕੇ ਵੀ ਤਾਂ ਕੁੜੇ ਜਾ ਹੀ ਆਉਂਦੀ ਆ।
ਉਹ ਵੀ ਤਾਂ ਉਹਨਾਂ ਨੇ ਕਹਿਤਾ ਫੋਨ ਕਰਕੇ ਵੀ ਜ਼ਰੂਰੀ ਆ, ਭੇਜ ਦੇ ਕਰਮੋਂ ਨੂੰ।
ਚੱਲ ਕੋਈ ਨਾ,
ਕਰਮਾ
ਹਾਂਜੀ।
ਆਈ ਮੜਾ ਪਾਈ ਸਮਾਨ ਦਾ।
ਚੱਲ ਜਾ ਵਗ।
ਲੈ ਮੈਂ ਆ ਗਈ, ਤੇਰਾ ਵੀਰਾ ਬਾਜਾਂ ਮਾਰੀ ਜਾਂਦਾ।
ਆਏ ਹਾਏ, ਆਇਆ ਵੀਰੇ ਆਇਆ।
ਹੋਰ ਦੱਸ ਭੈਣੇ, ਠੀਕ ਸੀ ਸਾਰੇ?
ਵਧੀਆ ਠੀਕ ਠਾਕ, ਤੂੰ ਦੱਸ ਕਿਵੇਂ ਚੱਲਦਾ ਤੇਰਾ ਕੰਮ ਕਾਰ?
ਕੰਮ ਕਾਰ ਵਧੀਆ, ਬਸ ਕੰਮ ਕਾਰ ਤਾਂ ਚੱਲੀ ਜਾਂਦੇ ਆ। ਕਿਵੇਂ ਮਾਰਿਆ ਗੇੜਾ ਫਿਰ ਅੱਜ?
ਲੈ ਤੁਸੀਂ ਤਾਂ ਨਹੀਂ ਆਉਂਦੇ ਭਰਾਵਾ, ਫਿਰ ਹਾਰ ਕੇ ਭੈਣ ਨੂੰ ਹੀ ਆਉਣਾ ਪੈ ਗਿਆ। ਮੈਂ ਕਿਹਾ ਚੱਲ 2 ਦਿਨ ਲਾ ਆਵਾਂ, ਮੰਮੀ ਕਹਿੰਦੀ ਹੁਣ ਵੇਲ ਆ ਗਈ ਵੀ ਚੱਲ ਤੂੰ 2 ਦਿਨ ਮਿਲਿਆ।
ਉਹ ਬੱਸਾਂ ਤੇ ਕਿਤੇ ਧੱਕੇ ਖਾਂਦੀ ਫਿਰੀ, ਤੂੰ ਫੋਨ ਕਰ ਦਿੰਦੀ ਮੈਂ ਗੱਡੀ ਤੇ ਲੈ ਜਾਂਦਾ। ਕਾਹਲੀ ਜਾ ਕੇ ਆਉਣੀ ਆਉਣੀ ਆ, ਮੈਂ ਫਿਰ ਹੁਣ ਉਦੋਂ ਆਇਆ ਨਹੀਂ ਗਿਆ।
ਆ ਮੈਨੂੰ ਆਏ ਸੀਗਾ ਵੀ ਚੱਲ ਤੇਰਾ ਬਾਈ ਛੱਡਿਆ ਹੋਊਗਾ, ਉਹ ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ, ਅਸੀਂ ਪਾਣੀ ਪੂਣੀ ਜਿਹਾ ਲਾਉਣਾ ਸੀਗਾ। ਤੇ ਮੈਂ ਕਿਹਾ ਚੱਲ ਮੈਂ ਬੱਸ ਚੜ ਜਾਂਦੀ ਆ, ਮੂਹਰੇ ਵੀਰੇ ਨੂੰ ਫੋਨ ਕਰ ਦੂੰ, ਉਹ ਲੈ ਜੂ। ਔਰ ਇਹਨਾਂ ਕਹਿੰਦਾ ਚਾਚੇ ਦਾ ਮੁੰਡਾ ਮਿਲ ਗਿਆ, ਉਹ ਕਹਿੰਦਾ ਭੈਣੇ ਮੈਂ ਤਾਂ ਆ ਜਾਣਾ।
ਹਾਂ ਲਓ।
ਉਹ ਬਾਈ ਕਿਹੜਾ ਨਕੰਮਾ ਬਾਈ ਆ ਉਹ, ਐਵੇਂ ਮਾਰੀ ਜਾਂਦੀ ਆ ਬਾਈ ਛੱਡ ਜੂ, ਕਿਹੜਾ ਕੰਮਾਂ ਵਾਲਾ ਉਹ।
ਲੈ ਦੇਖ ਲਾ, ਤੁਸੀਂ ਹੀ ਭਾਲ ਲਿਆ ਬਾਈ
ਕਿਉਂ ਕੁੜੀ ਦੇ ਮੂੰਹ ਤੇ
ਹੂੰ।
ਹੈ, ਉਦੋਂ ਦੇਖ ਕੇ ਭਾਲ ਲੈਂਦੇ।
ਮੈਂ ਦੇਖ ਲੈ, ਕੁੜੀ ਦੇ ਮੂੰਹ ਤੇ ਬੇਇੱਜ਼ਤੀ ਕਰੀ ਜਾਂਦਾ ਉਹਦੇ ਪ੍ਰਾਹੁਣੇ ਦੀ। ਉਹਦੇ ਮੂੰਹ ਤੇ ਕਹਿ ਕੇ ਦੇਖੀ, ਉਹ ਤਾਂ ਬਾਈ ਬਾਈ ਕਰਦਾ ਹੁੰਨਾ ਫਿਰ।
ਉਹ ਐਂ ਤਾਂ ਫਿਰ ਪਾਸੇ ਆਸੇ ਝੇੜ ਕਰਨੀ ਪੈਂਦੀ ਆ ਮਾੜੀ ਮੋਟੀ।
ਲੈ
ਹਾਂ ਉਦੋਂ ਤਾਂ ਬਾਈ ਨੂੰ ਕਹਿੰਦਾ ਆ ਜਾ ਬਾਈ ਚੱਲੀਏ ਖੇਤ, ਹੈ ਮੁਰਗਾ ਦੁਰਗਾ ਬਣਾਉਣੇ ਆ, ਉਦੋਂ ਤਾਂ ਐਂ ਕਰਨ ਲੱਗ ਜਾਂਦਾ।
ਉਹ ਤਾਂ ਵਿਚਾਰਾ ਕਿਹੜੇ ਮੁਰਗੇ ਚੁੱਕ ਗਿਆ ਲਗਾ।
ਚੱਲ ਮੈਂ ਬਣਾਉਣੀ ਆ ਚਾਹ ਪਾਣੀ ਨਾਲੇ ਰੋਟੀ। ਪਹਿਲਾਂ ਰੋਟੀ ਬਣਾ ਲੈਣੀ ਆ, ਸਬਜ਼ੀ ਸੁਬਜ਼ੀ ਬਣਾਉਣੀ ਆ।
ਨਾ ਭਾਈ ਰੋਟੀ ਤਾਂ ਮੈਂ ਖਾ ਕੇ ਆਈ ਆ, ਚਾਹ ਦੀ ਘੁੱਟ ਬਣਾ ਲਾ।
ਮੈਂ ਬਣਾਉਣੀ ਆ ਚੱਲ।
ਠੀਕ,
ਤੁਹਾਨੂੰ ਬੁੜੀਆਂ ਹੁੰਦਾ ਕੀ ਨੇ, ਗਰਮੀਆਂ ਗਰਮੀਆਂ ਹੁਣ ਚਾਹ ਦਾ ਕੌਲਾ ਗਿਰਨਾ ਭਰ ਲੈਣੂ ਹਨਾ।
ਫਿਰ ਇੰਨੇ ਦਾ ਨਸ਼ਾ ਜਿਹਾ ਨਹੀਂ ਹੁੰਦਾ ਵੀਰੇ।
ਦੱਸ ਕੀ ਗੱਲ ਕਰਨੀ ਆ?
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਫਿਰ ਤੇਰੇ ਸਾਲੇ ਦਾ ਰਿਸ਼ਤਾ ਹੋਇਆ ਨਹੀਂ ਹੈ, ਦੱਸੀ ਜਾਂਦੀ ਸੀ ਭਾਬੀ ਮੈਨੂੰ।
ਹੂੰ। ਉਹ ਹੋਰ ਹੋਇਆ ਨੀ ਉਹਦਾ ਵਿਚਾਰੇ ਦਾ ਕੰਮ ਜ਼ਮੀਨ ਨੂੰ ਹੁੰਦਾ ਨਾ ਭੈਣੇ, ਹੈ ਕੌਣ ਕਰਦਾ ਜ਼ਮੀਨ ਬਿਨਾਂ?
ਸਹੀ ਗੱਲ ਆ,
ਆਪਾਂ ਕਰਿਆ ਮੈਂ ਕਿਸੇ ਦੇ 10 ਤੋਂ ਕਿੱਲੇ ਵਾਲੇ ਦੇ।
ਸਹੀ ਗੱਲ ਆ, ਜ਼ਮੀਨ ਵਾਲੀ ਘੱਟ ਆ ਵੀਰੇ, ਜੇ ਤਾਂ ਹੁੰਦਾ ਹੁਣ ਅੱਜ ਕੱਲ੍ਹ ਦਾ ਰਿਸ਼ਤੇ ਤੈਨੂੰ ਪਤਾ 3 ਕਿੱਲੇ ਵਾਲੇ ਨੂੰ ਨਹੀਂ ਹੁੰਦੇ ਹੈ, ਉਹਨੂੰ ਤਾਂ ਆਉਂਦਾ ਹੀ ਕਿੱਲਾ ਵਾ, ਬਾਕੀ ਉਮਰ ਲੰਘਦੀ ਜਾਂਦੀ ਆ, ਕੁੜੀ ਵੀ ਬੈਠੀ ਆ ਹਨਾ।
ਹੂੰ ਹੂੰ
ਤਾਂ ਕਰਕੇ ਮੈਂ ਤਾਂ ਐਂ ਸੋਚਿਆ ਸੀਗਾ ਵੀ ਕਿਉਂ ਨਾ, ਸਾਡੀ ਮੰਮੀ ਗਈ ਹੋਈ ਸੀਗੀ 2-3 ਦਿਨ ਮਾਸੀ ਕੋਲ, ਤੇ ਸਾਡੀ ਮਨਿੰਦਰ ਨਹੀਂ ਹੈਗੀ ਮਾਸੀ ਦੀ ਕੁੜੀ, ਉਹਦਾ ਉਹ ਹੋ ਗਿਆ ਸੀ ਨਿਮੇੜਾ ਜਿਹਾ, ਕਿਉਂ ਨਾ ਆਪਾਂ ਉਹਦਾ ਰਿਸ਼ਤਾ ਕਰਾ ਦਈਏ ਖਾਸ ਨੂੰ, ਸਹੀ ਨਹੀਂ ਰਹੂਗਾ?
ਹੂੰ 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 ਹੂੰ। ਉਹ- ਉਹਦਾ ਰਿਸ਼ਤਾ?
ਹਾਂ।
ਉਹਦਾ ਬੱਚਾ ਨਹੀਂ ਇੱਕ?
ਕੁੜੀ ਆ ਇੱਕ ਛੋਟੀ ਜਿਹੀ ਕੁੜੀ ਆ।
ਹਾਂ, ਐ ਲੋਟਾ ਜੂ, ਇਹਨਾਂ ਨੇ ਮੰਨਣਾ ਹੀ ਨਹੀਂਗਾ।
ਉਹ ਮੰਨਣ ਨੂੰ ਕੀ ਆ, ਫੇਰ ਵੀ ਤਾਂ ਕੋਈ ਛੱਡੀ ਛੜਾਈ ਮਿਲਣੀ ਆ, ਤੈਨੂੰ ਵੀ ਪਤਾ ਕਿੱਲੇ ਵਾਲੇ ਨੂੰ ਭਾਈ ਰਿਸ਼ਤਾ ਨਹੀਂ ਹੁੰਦਾ, ਬਾਕੀ ਕੁੜੀ ਵੀ ਸਿਆਣੀ ਆ, ਸਮਝਦਾਰ ਆ।
ਕੁੜੀ ਤਾਂ ਸਿਆਣੀ ਸੀ, ਉਹਦਾ ਬੰਦਾ ਨਿਕੰਮਾ ਸੀ ਉਹਦਾ, ਕੁੜੀ ਤਾਂ ਬਥੇਰੀ ਸਿਆਣੀ ਸੀ।
ਬਾਹਲਾ ਬੰਦਾ ਨਿਕੰਮਾ ਨਿਕਲ ਗਿਆ, ਹੋਰ ਕੀ ਆ। ਨਹੀਂ ਤਾਂ ਵਿਚਾਰੀ ਐ ਸੀਗਾ, ਉਹ ਤਾਂ ਫੇਰ ਵੀ ਹਜੇ ਮੰਨਦੀ ਨਹੀਂ ਸੀਗੀ, ਕਹਿ ਕਹਾ ਕੇ ਮੰਮੀ ਹੁਣਾਂ ਨੇ ਮਨਾਈ ਆ।
ਹੂੰ। ਅੱਛਾ, ਆਹ ਗੱਲ ਕਰਨ ਆਈ ਹੈ ਤੂੰ।
ਹਾਂ ਮੰਮੀ ਨੇ ਕਹਿਤਾ ਬਾਹਲਾ, ਕਹਿੰਦੀ ਕੁੜੇ ਚੱਲ ਊਂ ਤਾਂ ਮੈਂ ਵੀ ਦੇਖੂੰਗੀ, ਚੱਲ ਤੂੰ ਵੀ ਦੇਖ ਲਈ ਜੇ ਕੋਈ ਇੱਧਰੋਂ ਰਿਸ਼ਤੇਦਾਰੀ ਚ ਹੁੰਦਾ ਮੁੰਡਾ ਤੇ ਵੀ ਚੱਲ ਆਪਾਂ ਕਰਾ ਦਾਂਗੇ।
ਹੂੰ।
ਵੀ ਵਿਚਾਰੀ ਜਵਾਕੜੀ ਹੁਣ ਤੈਨੂੰ ਪਤਾ ਹਜੇ ਉਮਰ ਵੀ ਉਹਦੀ ਕੀ ਹੋਈ ਆ ਹਨਾ, ਤੇ ਔਖਾ ਹੋ ਜਾਂਦਾ।
ਹਾਂ, ਠੀਕ ਲਾ ਭੈਣੇ, ਗੱਲ ਤਾਂ ਐ ਵੀ ਜੇ ਅਗਲੇ ਨੂੰ ਕਹਾਂਗੇ ਅਗਲਾ ਫਿਰ ਨਾ ਚਾਰੇ ਜਾ ਕੇ ਆਉਂਦਾ, ਸਾਡੇ 'ਚ ਕੀ ਨੁਕਸ ਆ, ਸਾਡੇ 'ਚ ਕੀ ਉਹ ਆ, ਐਂ ਜੇ ਕਰਦੇ ਆ ਨਾ ਜਦੋਂ, ਉਦੋਂ ਫਿਰ ਆਪਦਾ ਮਨ ਧੜਕ ਜਾਂਦਾ ਨਾ।
ਮੇਰੀ ਗੱਲ ਸੁਣ, ਮਨ ਤਾਂ ਧੜਕ ਜਾਂਦਾ। ਕਰਨ ਨੂੰ ਤਾਂ ਮੈਂ ਕੰਮੋਂ ਕੋਲੇ ਨਹੀਂ ਗੱਲ ਕਰ ਲੈਣੀ। ਮੈਨੂੰ ਆਏ ਸੀ ਵੀ ਭਾਬੀ ਕਿਤੇ ਗੁੱਸਾ ਨਾ ਕਰ ਜੇ ਮੇਰੀਆਂ ਗੱਲਾਂ ਨੂੰ। ਮੈਨੂੰ ਆਏ ਸੀ ਵੀ ਵੀਰੇ ਮੈਂ ਤੈਨੂੰ ਤਾਂ ਕਿਹਾ ਵੀ ਚੱਲ ਤੂੰ ਤਾਂ ਆਪਦਾ, ਤੂੰ ਗੱਲੀ ਬਾਤੀ ਨੂੰ ਸਮਝਾ ਦੇ।
ਹੂੰ।
ਬਾਕੀ ਗੱਲ ਕਰਕੇ ਦੇਖ ਲਈ ਭਰਾਵਾ, ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ, ਆਪਾਂ ਕਿਹੜਾ ਕੋਈ ਜ਼ਬਰਦਸਤੀ ਕਰਨੀ ਆ।
ਇੱਕ ਵਾਰੀ ਆਪਾਂ ਬਿਰਬਾ ਪਾ ਦਿਆਂਗੇ।
ਹਾਂ।
ਅੱਛਾ, ਵੀ ਉਹ ਵੀ ਕਹਿੰਦੇ ਤੋਰਨੀ ਹੈ ਕੁੜੀ ਹੈ?
ਹਾਂ, ਕੁੜੀ ਤਾਂ ਤੋਰਨਗੇ ਹੁਣ, ਰੱਖਿਆ ਵੀ ਨਹੀਂ ਜਾਂਦੀਆਂ ਕੁੜੀਆਂ, ਕਿਹੜਾ ਘਰੇ ਰੱਖੀਆਂ ਜਾਂਦੀਆਂ।
ਤੇ ਜਵਾਕੜੀ?
ਦੇਖ ਲੈਣਗੇ ਭਾਈ, ਜਾਂ ਤਾਂ ਉਹਦੀ ਨਾਨੀ ਰੱਖ ਲੂਗੀ ਤੇ ਜਾਂ ਫਿਰ ਹਜੇ ਕਿਹੜਾ ਕੁੜੀ ਦੀ ਉਮਰ ਆ, ਛੋਟੀ ਜਿਹੀ ਤਾਂ ਹੈਗੀ ਆ ਜਵਾਕੜੀ, ਨਾਲ ਹੀ ਤੋਰ ਦਾਂਗੇ ਜੇ ਮੁੰਡਾ ਹੁੰਦਾ ਔਖਾ ਹੋ ਜਾਂਦਾ।
ਚੱਲ ਉਹ ਤਾਂ ਰੱਬ ਰੱਬ ਦਾ ਰੂਪ ਆ ਕਿ ਨਹੀਂ, ਉਹ ਜਿਹਦੇ ਹੁੰਦਾ ਨਹੀਂ ਕੁੜੀਆਂ ਨੂੰ ਵੀ ਤਰਸੀ ਜਾਂਦੇ ਆ ਭੈਣੇ ਹੈ।
ਨਾਲੇ ਬਾਕੀ ਮੈਨੂੰ ਨਹੀਂ ਲੱਗਦਾ ਵੀ ਮਨਿੰਦਰ ਆਪਦੀ ਕੁੜੀ ਛੱਡ ਕੇ ਜਾਊਗੀ। ਉਹਨਾਂ ਦਾ ਮਾਮਾ ਧੀਆਂ ਦਾ ਮੋਹ ਹੀ ਬਾਹਲਾ ਵਾ, ਉਹ ਤਾਂ ਪਿਓ ਹੀ ਇਹੋ ਜਿਹਾ ਚੰਦਰਾ ਨਿਕਲ ਗਿਆ। ਨਹੀਂ ਕੀ ਲੋੜ ਸੀਗੀ, ਚੰਗੀ ਭਲੀ ਸੀ, ਆਪਦੀ ਵਸਦੀ ਸੀ ਰੱਜਦੀ ਸੀ ਹੈ। ਸਾਨੂੰ ਤਾਂ ਬਾਅਦ ਚੋਂ ਪਤਾ ਲੱਗਿਆ, ਚਾਚੀ ਨੇ ਦੱਸਿਆ ਕਿ ਉਹ ਤਾਂ ਹੋਰ ਵਿਆਹ ਕਰਾਈ ਬੈਠਾ ਉਹ ਤਾਂ।
ਲੈ ਦੇਖ ਲੈ, ਲੋੜਾ ਆ ਗਿਆ ਨਾ।
ਹਾਂ।
ਲੋਕ ਜਮਾਂ ਹੀ ਡਰਦੇ ਰੱਬ ਤੋਂ, ਖੂਨ ਸਫੈਦ ਹੋ ਗਿਆ ਖੂਨ ਲੋਕਾਂ ਦਾ।
ਬਸ ਸਹੀ ਗੱਲ ਹੈ ਭਰਾ।
ਚੱਲ ਕੋਈ ਨਹੀਂ, ਮੈਂ ਬਿਰਬਾ ਪਾਉਂਗਾ, ਤੇਰੀ ਗੱਲ ਮੈਂ ਮੰਨੂਗਾ।
ਤੂੰ ਮਾੜੀ ਜਿਹੀ ਗੱਲ ਕਰੀ, ਪਰ ਮੇਰੇ ਹੁਣ ਤਾਂ ਨਹੀਂ, ਜਿੰਨਾ ਚਿਰ ਮੈਂ ਇੱਥੇ ਆ 2 ਦਿਨ, ਹੁਣ ਤਾਂ ਨਾ ਗੱਲ ਛੇੜੀ, ਮਗਰੋਂ ਗੱਲ ਛੇੜੀ।
ਹਾਂ। ਕੋਈ ਨਹੀਂ, ਕੋਈ ਨਹੀਂ, ਆ ਜਾ ਉਧਰ ਏਸੀ ਵਾਲੇ ਕਮਰੇ 'ਚ ਬਹਿੰਦੇ ਆਪਾਂ।
ਚੱਲ ਠੀਕ ਆ, ਚੱਲ ਆ ਜਾ।
ਹੁਣ ਤੂੰ ਕਹਿ ਹੀ ਦਿੱਤਾ ਫਿਰ ਆਸ ਲੈ ਕੇ ਆਈ ਗਈ, ਆਪਾਂ ਕੇਰਾਂ ਕਹਿ ਦਾਂਗੇ ਹਨਾ।
ਹਾਂ, ਹੋਰ ਉਹ ਚੱਲ ਮੰਮੀ ਕਹਿਣ ਲੱਗ ਗਈ, ਮੈਂ ਕਿਹਾ ਚੱਲ ਕੋਈ ਨਾ ਗੱਲ ਕਰ ਲਾਂਗੇ, ਬਾਕੀ ਅਗਲੇ ਦੀ ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ ਆ।
ਗੱਲ ਕਰ। ਹਾਂ, ਆ ਜਾ।
ਚੱਲ।
ਉਹ ਲਿਆ।